ਸੀਟ ਅਜਰਬ ਹੀ ਜਰਬ ਤੋਂ ਜਰਨਲ ਹੋ ਗਈ। ਪਹਿਲੀ ਸਰਕਾਰ ਹੀ ਉਹਨੇ ਜਰਨਲ ਕਰਾਈ, ਹੁਣ ਦੂਜੀ ਸਰਕਾਰ ਆਈ ਉਹਨੇ ਜਰਨਲ ਕਰਾਈ, ਠੀਕ ਹੈ ਜੀ। ਪਰ ਤੁਹਾਡੇ ਛੋਟੇ ਵੀਰ ਲਾ ਲਓ ਕੁਛ ਵੀ ਮੈਂ ਬੇਨਤੀ ਕਰਦਾ, ਪਰ ਅਸੀਂ ਉਸ ਜਰਨਲ ਦੇ ਵਿੱਚ ਮੈਂ ਇਲੈਕਸ਼ਨ ਲੜੀ ਆ, ਜਿੱਤ ਹਾਰ ਬਣੀ ਆ, ਜਿੱਤ ਹਾਰ ਦੇ ਵਿੱਚ ਕੋਈ ਮੁਕਾਬਲਾ ਆਪਾਂ ਕਹਿ ਨਹੀਂ ਸਕਦੇ, ਵੱਡੇ ਵੱਡੇ ਇਹਨਾਂ ਨਾਲ ਮੁਕਾਬਲਾ ਕੀਤਾ। ਅੱਜ ਸਾਡਾ ਭਰਾ ਖਲੋਤਾ, ਇਹਨੂੰ ਟਿਕਟ ਨਹੀਂ ਦਿੱਤੀ। ਸਾਡੀ ਇੱਧਰ ਭੈਣ ਖਲੋਤੀ ਆ, ਤੀਹ ਸਾਲ ਹੋ ਗਏ ਇਹਨਾਂ ਪਾਰਟੀਆਂ ਦੇ ਨਾਲ ਮਦਦ ਕੀਤੀ ਆ, ਪਰ ਇਹ ਗਰੀਬਾਂ ਪਰਿਵਾਰਾਂ ਦੀ ਕੋਈ ਮਤਲਬ ਬਾਂਹ ਫੜ। ਅੱਜ ਸਾਡਾ ਇੱਕ ਕੌਮ ਦਾ ਹੀਰਾ ਉੱਠਿਆ ਜਿਹਨੇ ਜਰਨਲ ਦੇ ਵਿੱਚ ਪੰਗਾ ਲਿਆ, ਠੀਕ ਹੈ ਜੀ। ਕੋਈ ਬੰਦਾ ਮਾਹਲਾ ਪਿੰਡ ਦੇ ਵਿੱਚ ਜਰਨਲ ਦੇ ਵਿੱਚ ਇਲੈਕਸ਼ਨ ਨਹੀਂ ਲੜ ਸਕਦਾ। ਇੱਕ ਇਹ ਸਾਡੇ ਭਰਾ ਲੱਗ ਜੇ ਵੀ ਇਹਨਾਂ ਦੇ ਵਿੱਚ ਕੋਈ ਇਕੱਠ ਹੈਗਾ।
ਬੋਲੇ ਸੋ ਨਿਹਾਲ।
ਇਹਨਾਂ ਸੀਟਾਂ ਦੇ ਉੱਤੇ ਬਹੁਤ ਮੈਂ ਇਹਨੂੰ ਦੱਸ ਯਾਰ, ਸਾਡੇ ਹੀ ਭੈਣ ਭਰਾ ਪਿੱਛੇ ਹਟ ਗਏ ਸਾਡੇ ਤੋਂ, ਪਰ ਐਤਕੀ ਸਾਡੇ ਤੁਹਾਡੇ ਗਈ ਵੱਡਾ ਇੱਕ ਕੌਂਸਲਰ ਦੀ ਇਲੈਕਸ਼ਨ ਦਾ ਪਿਆਲਾ ਕੀਤਾ ਤੇ ਪਰ ਇਹਨੂੰ ਆਪਾਂ ਵੱਡੀ ਲੀਡ ਤੇ ਜਿਤਾ ਕੇ ਇੱਥੋਂ ਭੇਜਣਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਵਾਕਿਆ ਹੀ ਕਿਸੇ ਨੇ ਮਤਲਬ ਮਿਹਨਤ ਜਿੱਤ ਕੇ ਆਇਆ। ਜੇ ਇਹ ਇਲੈਕਸ਼ਨ ਦੇ ਵਿੱਚ ਲੜ ਕੇ ਜਾਣਗੇ, ਆਉਣ ਵਾਲੇ ਸਮੇਂ ਨੂੰ ਇਹ ਸਮਝਦੇ ਆ ਕਿ ਇਹ ਸਾਡੇ ਡਿਪਟੀ ਮੇਅਰ, ਅਸੀਂ ਮੰਗ ਰੱਖਾਂਗੇ ਵੀ ਸਾਡੇ ਡਿਪਟੀ ਮੇਅਰ।
ਮੈਂ ਸਵਿੰਦਰ ਸਿੰਘ ਬਿੱਟੂ ਕੋਹਾਲੀ, ਅੰਮ੍ਰਿਤਸਰ ਦੇ ਜਿਹੜੇ ਸਾਡੇ ਪਿੰਡ ਮਾਲ ਦੀ ਜਿਹੜੀ ਹਦੂਦ ਵਿੱਚ ਖੜੇ ਆ। ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੀਆਂ ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਿਆ, ਉਹਦੇ ਸਬੰਧ ਦੇ ਵਿੱਚ ਅੱਜ ਕਮਲ ਭਾਜੀ ਹੁਣਾਂ ਦੀ ਤੇ ਸਾਡੀ ਨਿਤਾਸ਼ਾ ਭੈਣ ਜੀ ਹੁਣਾਂ ਦੇ ਹੱਕ ਦੇ ਵਿੱਚ ਆਪਾਂ ਇੱਥੇ ਜਿਹੜੀ ਆ ਉਹ ਸਰਦਾਰ ਹੀਰਾ ਸਿੰਘ ਦੇ ਗ੍ਰਹਿ ਵਿਖੇ ਮੀਟਿੰਗ ਰੱਖੀ ਆ। ਇਹ ਜਿਹੜੀ ਮੀਟਿੰਗ ਆ ਬੜੀ ਸਾਡੀ ਸਾਰਥਕ ਹੋਈ ਆ, ਬੜੀ ਮੀਟਿੰਗ ਸਫਲ ਹੋਈ ਆ। ਇਸ ਮੀਟਿੰਗ ਤੋਂ ਸਾਨੂੰ ਲੱਗਦਾ ਹੈ ਕਿ ਸਾਡੇ ਨਤਾਸ਼ਾ ਭੈਣ ਜੀ ਜਿਹੜੀ ਅੱਛੀ ਲੀਡ ਲੈ ਕੇ ਜਿਹੜੀ ਆ ਇੱਥੋਂ ਜਿੱਤ ਕੇ ਜਿਹੜੇ ਉਹ ਸਾਡੇ ਅੰਮ੍ਰਿਤਸਰ ਦੇ ਜਿਹੜੇ ਸਦਨ ਦੇ ਵਿੱਚ ਜਾਣਗੇ। ਔਰ ਮਾਲ ਪਿੰਡ ਦੀ ਜਿਹੜੀ ਸਾਡੀ ਬਹੁਤ ਜ਼ਿਆਦਾ ਜਿਹੜੀ ਸਾਡੇ ਕੰਮਾਂ ਦੀ ਜਿਹੜੀ ਗੱਲ ਕਰੀਏ, ਵਿਕਾਸ ਪੱਖੋਂ ਬਹੁਤ ਪਿੰਡ ਜਿਹੜਾ ਮਾਲ ਪਛੜਿਆ ਹੈ। ਕਮਲ ਗਿੱਲ ਸਾਹਿਬ ਉਹਨਾਂ ਦੀ ਜਿਹੜੀ ਛਵੀ ਹੈਗੀ ਆ, ਉਸ ਛਵੀ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਕਿਰਦਾਰ ਨੂੰ ਦੇਖਦਿਆਂ ਹੋਇਆਂ, ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸਰਦਾਰ ਹੀਰਾ ਸਿੰਘ ਆਪਣੀ ਪਾਰਟੀ ਨੂੰ ਤਿਆਗ ਕੇ ਸਰਦਾਰ ਗਿੱਲ ਸਾਹਿਬ ਦੇ ਨਾਲ ਅਟੈਚ ਹੋ ਗਏ ਨੇ। ਸਰਦਾਰ ਸਵਰਨ ਸਿੰਘ ਸਾਡੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿੱਲ ਸਾਹਿਬ ਦੇ ਨਾਲ ਜੁੜ ਚੁੱਕੇ ਨੇ। ਭੈਣ ਜੀ ਗੁਰਮੀਤ ਕੌਰ ਜੀ ਜਿਹੜੀ ਆ ਕਾਂਗਰਸ ਪਾਰਟੀ ਨੂੰ ਅਲਵਿਦਾ ਕਰਕੇ ਉਹ ਗਿੱਲ ਸਾਹਿਬ ਦੀ ਜਿਹੜੀ ਆ ਉਹ ਚੋਣ ਦੇ ਵਿੱਚ ਆਪਣੀ ਜਿਹੜੀ ਆ ਮੁਹਿੰਮ ਉਹਨਾਂ ਸ਼ੁਰੂ ਕੀਤੀ ਆ।
ਤੁਸੀਂ ਕਿਹੜੀ ਪਾਰਟੀ ਵੱਲੋਂ ਉਹਦਾ ਕੀਤਾ ਅੱਜ?
ਬਿੱਟੂ ਖਵਾਲੀ ਦੀ ਗੱਲ ਕੀਤੀ ਜਾਵੇ ਤੇ ਬਿੱਟੂ ਖਵਾਲੀ ਨੇ ਪਹਿਲਾਂ ਜਿਹੜੀ ਆ ਉਹ ਕਾਂਗਰਸ ਪਾਰਟੀ ਦੇ ਵਿੱਚ ਬਤੌਰ ਵੀਹ ਸਾਲ ਕੰਮ ਕੀਤਾ ਹੈ, ਪਰ ਪਾਰਟੀ ਕਾਂਗਰਸ ਨੇ ਜਿਹੜਾ ਮੇਰਾ ਜੋ ਬਣਦਾ ਮੇਰਾ ਜਿਹੜਾ ਸੀ ਮਾਨ ਸਨਮਾਨ ਸੀ, ਉਹ ਮੈਨੂੰ ਕਾਂਗਰਸ ਪਾਰਟੀ ਨੇ ਨਹੀਂ ਦਿੱਤਾ। ਮੈਂ ਦੋ ਹਜ਼ਾਰ ਅਠਾਰਾਂ ਤੋਂ ਜਿਹੜੀ ਹੈ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਮੈਂ ਬਗੈਰ ਪਾਰਟੀ ਦੇ ਮੈਂ ਕਮਲ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ, ਮੈਂ ਭੈਣ ਜੀ ਨਿਤਾਸ਼ਾ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਸਾਰਿਆਂ ਨੇ ਤਹਈਆ ਕੀਤਾ ਹੈ ਕਿ ਮਾਹਲ ਪਿੰਡ ਦੀ ਜਿਹੜੀ ਸਾਡੀ ਵਿਕਾਸ ਪੱਖੋਂ ਬਹੁਤ ਜਿਹੀ ਪਛੜ ਚੁੱਕੇ ਹਾਂ, ਡਿਵੈਲਪਮੈਂਟ ਦਾ ਬੜਾ ਵੱਡਾ ਮੁੱਦਾ ਹੈ, ਐਜੂਕੇਸ਼ਨ ਦਾ ਬੜਾ ਬੜਾ ਵੱਡਾ ਮੁੱਦਾ ਹੈ, ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਹੈ ਸਭ ਤੋਂ ਵੱਡਾ ਮੁੱਦਾ ਹੈ। ਇਹ ਸਾਰੇ ਕੁੱਲ ਮਿਲਾ ਕੇ ਸਾਡੀਆਂ ਜਿਹੜੇ ਮੁੱਦੇ ਹੈਗੇ ਆ ਉਹਨੂੰ ਮੁੱਖ ਮੁੱਖ ਰੱਖਦੇ ਆ ਸਾਡੀਆਂ ਸਾਰੀਆਂ ਪਾਰਟੀਆਂ ਦੇ ਜਿਹੜੇ ਬੰਦੇ ਨੇ ਜਾਂ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਸਾਥੀ ਨੇ, ਉਹਨਾਂ ਨੇ ਇੱਕ ਤਹਈਆ ਕੀਤਾ ਹੈ, ਇੱਕ ਉਹਨਾਂ ਨੇ ਸਾਂਝੀ ਵਿਚਾਰ ਕੀਤੀ ਹੈ ਵੀ ਐਤਕੀ ਗਿੱਲ ਸਾਹਿਬ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਆ ਉਹ ਪਚਾਸੀ ਵਾਰਡ ਦੀ ਦਿੱਤੀ ਜਾਵੇ ਤਾਂ ਕਿ ਜਿਹੜੀ ਸਾਡੀ ਮਾਹਲ ਪਿੰਡ ਦੀ ਜਿਹੜੀ ਕਾਇਆ ਕਲਪ ਆ ਉਹ ਜਿਹੜੀ ਆ ਉਹ ਪ੍ਰੋਪਰ ਤਰੀਕੇ ਤਰੀਕੇ ਦੇ ਨਾਲ ਕਰੋ।
ਕੀ ਲੱਗਦਾ ਬਿੱਟੂ ਭਾਜੀ, ਇਹਨਾਂ ਤੁਹਾਡਾ ਜਿਹੜਾ ਇਕੱਠ ਹੈ ਪੂਰੇ ਇਲਾਕੇ ਦਾ, ਕੀ ਲੱਗਦਾ ਵਿਰੋਧੀਆਂ ਦੀ ਕਿਤੇ ਨੀਂਦ ਜਿਹੜਾ ਵਾ ਜਾਗੂ ਉਹਨਾਂ ਨੂੰ?
ਬਿਲਕੁਲ ਗਰੇਵਾਲ ਸਾਹਿਬ, ਇਹ ਕੋਈ ਸ਼ੱਕ ਨਹੀਂ ਹੈਗਾ। ਅੱਜ ਉਹਨਾਂ ਦੀ ਜਿਹੜੀ ਨੀਂਦ ਹੈ ਉਹ ਰਾਤ ਨੂੰ ਵਿਚਾਰ ਕਰਨਗੇ, ਸੋਚਣਗੇ ਵੀ ਗਿੱਲ ਸਾਹਿਬ ਆ ਗਏ ਨੇ ਤੇ ਸਾਡੀ ਜਿਹੜੀ ਨੀਂਦ ਹੈ ਉਹ ਵਾਕਈ ਅੱਜ ਮਜਬੂਰ ਹੋਏਗੀ ਔਰ ਸੌਣ ਲਈ ਉਹ ਦੇਖਣਗੇ।
ਉੱਡ ਗਈ।
ਨਿਤਾਸ਼ਾ ਭੈਣ ਜੀ ਉਹਨਾਂ ਦੀ ਜਿਹੜੀ ਜਿੱਤ ਆ ਉਹ ਮੈਨੂੰ ਲੱਗਦਾ ਵੀ ਇਹ ਜਿੱਤ ਨਹੀਂ ਹੈਗੀ, ਇੱਕ ਲੀਡ ਲੈ ਕੇ ਜਾਣਗੇ, ਅੱਛੀ ਲੀਡ ਲੈ ਕੇ ਜਾਣਗੇ ਔਰ ਇੱਥੋਂ ਜਿੱਤ ਪ੍ਰਾਪਤ ਕਰਕੇ ਮੈਂ ਕਹਿੰਦਾ ਕਿ ਆਪਾਂ ਸਾਰਿਆਂ ਨੇ ਇੱਕ ਤਹਈਆ ਕੀਤਾ ਹੈ ਕਿ ਐਤਕੀ ਗਿੱਲ ਸਾਹਿਬ ਉਹਨਾਂ ਨੂੰ ਜਿਹੜੀ ਆ ਪਹਿਲ ਦੇ ਆਧਾਰ ਤੇ ਇੱਥੋਂ ਆਪੇ ਨੰਬਰ ਇੱਕ ਇਹਨਾਂ ਨੂੰ ਜਿਹੜੀ ਆ ਲੀਡ ਦੇ ਕੇ ਇਹਨਾਂ ਨੂੰ ਆਪੇ ਅੰਮ੍ਰਿਤਸਰ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਜਗ੍ਹਾ ਹੈ ਉੱਥੇ ਭੇਜਣਗੇ।
ਧੰਨਵਾਦ।